ਹਾਂਜੀ ਭੈਣ ਜੀ, ਕੀ ਮਾਮਲਾ ਜੀ ਅੱਜ ਸਾਰੇ ਇਕੱਠੇ ਹੋਏ ਆ ਮਹੱਲਾ ਨਿਵਾਸੀ?
ਹਾਂਜੀ ਭਾਜੀ, ਇਹ ਆਪਣੇ ਨਾ ਇੱਥੇ ਜਿੱਦਾਂ ਛੱਤ ਦੇ ਨਾਲ ਹੀ ਇੱਕ ਛੱਤ ਛੱਡ ਕੇ ਟਾਵਰ ਲੱਗ ਗਿਆ ਆ ਤੇ ਜਿਹਦੇ ਨਾਲ ਸਾਨੂੰ ਜਿੱਦਾਂ ਮੁਹੱਲੇ ਵਾਸੀਆਂ ਨੂੰ ਬਹੁਤ ਪਰੇਸ਼ਾਨੀ ਆ ਤੇ ਅਸੀਂ ਇਹ ਕਹਿੰਦੇ ਆ ਕਿ ਇਹ ਲੁਹਾਇਆ ਜਾਏ, ਕਿਉਂਕਿ ਤੁਹਾਨੂੰ ਵੀ ਪਤਾ ਇਸ ਟਾਵਰ ਦੀ ਕਿੰਨੀ ਰੇਂਜ ਮਾੜੀ ਹੁੰਦੀ ਆ। ਇਹ 4G ਨਹੀਂ, 5G ਹੈ। 5G ਦੇ ਤੇ ਤੁਹਾਨੂੰ ਪਤਾ ਵੀ ਮਤਲਬ ਕਿੰਨਾ ਖਤਰਨਾਕ ਆ। ਤੇ ਅਸੀਂ ਇਹੀ ਰਿਕੁਐਸਟ ਕਰਦੇ ਆ ਕਿ ਪਲੀਜ਼ ਇਹ ਲੁਹਾਇਆ ਜਾਵੇ, ਕਿਉਂਕਿ ਇਹ ਰਾਤੋਂ ਰਾਤ ਲਗਾਇਆ ਗਿਆ, ਨਾ ਮੁਹੱਲਾ ਵਾਸੀਆਂ ਦੀ ਕਿਸੇ ਦੀ ਵੀ ਨਹੀਂ ਲਈ ਇਹਨੇ ਪਰਮਿਸ਼ਨ। ਬੰਦੇ ਨੇ ਬਿਨਾਂ ਪੁੱਛੇ ਹੀ ਰਾਤੋਂ ਰਾਤ ਲਗਾ ਦਿੱਤਾ ਆ। ਸਾਡੇ ਜਦ ਕਿ ਬੱਚੇ ਆ, ਦੇਖੋ ਛੋਟੇ ਛੋਟੇ ਬੱਚੇ ਆ, ਸਾਡਾ ਵਾਸ਼ਰੂਮ ਉੱਪਰ ਆ, ਬੱਚੇ ਵਾਸ਼ਰੂਮ ਆਉਣ ਤੋਂ ਵੀ ਡਰ ਰਹੇ ਆ ਕਿ ਕਿੰਨੀ ਤਕਲੀਫ ਗਾਂਹ ਜਦੋਂ ਐਕਟੀਵੇਟ ਹੋ ਗਿਆ ਕਿੰਨੀ ਪ੍ਰੋਬਲਮ ਹੋਣੀ ਆ, ਕਿੰਨੀਆਂ ਬਿਮਾਰੀਆਂ ਇਹਨੇ ਦੇ ਨਾਲ ਇਹਨਾਂ ਨੇ ਲੋਕਾਂ ਨੂੰ ਘੇਰਨਾ ਆ। ਅਸੀਂ ਇਹੀ ਰਿਕੁਐਸਟ ਕਰਦੇ ਆ ਕਿ ਪਲੀਜ਼ ਇਹਨੂੰ ਉਤਾਰਿਆ ਜਾਏ।
ਹਾਂਜੀ ਆਂਟੀ ਜੀ, ਤੁਹਾਡਾ ਕੀ ਨਾਮ ਹੈ ਜੀ?
ਸ਼ੀਲਾ ਦੇਵੀ ਹੈ ਜੀ।
ਕਿੱਥੇ ਦੇ ਨਿਵਾਸੀ ਹੋ ਜੀ?
ਜੀ, ਇਸੇ ਮਹੱਲੇ ਦੇ ਆ, ਪੰਸਾ ਬਾਜ਼ਾਰ ਦੇ।
ਹਾਂਜੀ, ਕੀ ਮਾਮਲਾ ਜੀ?
ਮਾਮਲਾ ਸਾਨੂੰ ਇਹ ਹੀ ਆ ਵੀ ਇਹਨੂੰ ਸਾਨੂੰ ਦਿੱਕਤ ਬਹੁਤ ਆਉਂਦੀ ਹੈ ਇਹਦੇ ਟਾਵਰ ਦੀ, ਵੀ ਕੋਈ ਵੀ ਮਹੱਲੇ ਦੇ ਵਿੱਚ ਸਾਡੇ ਕੋਈ ਇਦਾਂ ਦਾ ਕੰਮ ਨਹੀਂ ਹੋਇਆ ਹੈਗਾ। ਇਹ ਨਵਾਂ ਹੀ ਕੰਮ ਇਹਨਾਂ ਨੇ ਕੀਤਾ ਹੈਗਾ। ਅੱਗੇ ਤੋਂ ਅੱਗੇ ਹੁਣ ਇਹਨਾਂ ਦੇ ਫੇਰ ਹੋਰ ਕੋਈ ਦੁਕਾਨਦਾਰ ਲਵਾ ਸਕਦਾ ਆ, ਤੇ ਇਹਨੂੰ ਰੋਕਿਆ ਜਾਵੇ।
ਤਾਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਆ ਤੁਹਾਡੀ?
ਸਾਡੀ ਇਹੀ ਮੰਗ ਹੈ ਕੋਈ ਇਹਨੂੰ ਲਾਹ ਦਿੱਤਾ ਜਾਵੇ।
ਮੇਰਾ ਨਾਮ ਜੀ ਵਿਕਾਸ ਕੁਮਾਰ ਆ। ਮੈਂ ਮਹੱਲਾ ਕਸ਼ਵ ਰਾਜਪੂਤ ਦਾ ਰਹਿਣ ਵਾਲਾ ਵਾਂ ਤੇ ਮੇਰਾ ਘਰ ਇੱਥੇ ਵੱਸਦਾ ਵਾ ਤੇ ਆਹ ਟਾਵਰ ਲੱਗਾ ਵਾ, ਜਿਨ੍ਹਾਂ ਨੇ ਲਵਾਇਆ ਉਹਨਾਂ ਦਾ ਨਾਮ ਹਰੀਸ਼ ਬਰਮਾਨੀ ਆ। ਤੇ ਇਹ ਰਾਤੋਂ ਰਾਤ ਟਾਵਰ ਲੱਗਾ ਇਹ ਸੋਮਵਾਰ ਦੀ ਰਾਤ ਨੂੰ। ਅਸੀਂ ਇਹ ਮੰਗਦੇ ਆ ਕਿ ਇਹਨੂੰ ਜਲਦੀ ਤੋਂ ਜਲਦੀ ਲਾਇਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਆ ਛੋਟੇ ਛੋਟੇ, ਉਹ ਸਹੀ ਸਲਾਮਤ ਹੋਣ। ਅਸੀਂ ਬਾਕੀਆਂ ਦੀ ਵੀ ਖੈਰੀਅਤ ਚਾਹੁੰਦੇ ਹਾਂ, ਆਪਣੀ ਵੀ ਚਾਹੁੰਦੇ ਹਾਂ।
ਜੀ।
ਹਾਂਜੀ, ਇਹ ਟਾਵਰ ਦਾ ਹੀ ਆ, ਮੁਹੱਲੇ ਦੇ ਵਿੱਚ ਐਨ ਸਾਡੇ ਨਾਲ ਲੱਗਦਾ ਪਿਆ ਆ ਤੇ ਪੂਰਾ ਰਿਹਾਇਸ਼ੀ ਏਰੀਆ ਆ ਤੇ ਇੱਥੇ ਲੱਗਣਾ ਨਹੀਂ ਚਾਹੀਦਾ ਸੀ। ਇਹਨਾਂ ਨੇ ਕਿਸੇ ਦੀ ਪਰਮਿਸ਼ਨ ਨਹੀਂ ਲਈ, ਕਿਸੇ ਨੂੰ ਕੁਝ ਪੁੱਛਿਆ ਨਹੀਂ, ਚੋਰੀ ਛੁਪੇ ਰਾਤੋਂ ਰਾਤ ਟਾਵਰ ਲੱਗਾ ਆ। ਅਸੀਂ ਤਾਂ ਸਵੇਰੇ ਉੱਠਦੇ ਸਾਰ ਹੀ ਦੇਖਿਆ ਤੇ ਫਿਰ ਇਹਨਾਂ ਨੂੰ ਕਿਹਾ, ਪਰ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ ਹੈਗੀ। ਤੇ ਹੁਣ ਅੱਜ ਦੇਖੋ ਸ਼ਾਮ ਨੂੰ ਕਿਹਾ ਹੋਇਆ ਵੈਸੇ 5 ਵਜੇ ਦਾ ਟਾਈਮ ਦਿੱਤਾ ਆ, ਦੇਖੋ ਕੀ ਕਰਦੇ ਆ, ਪਰ ਸਾਨੂੰ ਇਹ ਚਾਹੀਦਾ ਨਹੀਂ ਟਾਵਰ।
ਨਹੀਂ, ਦੱਸ ਰਹੇ ਸੀ ਪੁਲਿਸ ਵੀ ਆਈ ਸੀ, ਉਹਨਾਂ ਦਾ ਕੀ ਕਹਿਣਾ ਜੀ?
ਉਹ ਵੀ ਅਸੀਂ ਪਰਸੋਂ ਦਰਖਾਸਤ ਦੇ ਕੇ ਆਏ ਸੀ, ਉਹਨਾਂ ਨੇ ਰਜਿਸਟਰ ਨਹੀਂ ਸੀ ਕੀਤੀ।
ਅੱਛਾ ਜੀ।
ਅੱਜ ਅਸੀਂ ਸਾਰੇ ਜਿੱਦਾਂ ਸਾਡੇ ਨਾਲ ਗਏ ਇਕੱਠੇ ਹੋ ਕੇ, ਅੱਜ ਅਸੀਂ ਪਤਾ ਕੀਤਾ ਤੇ ਉਹ ਕਹਿੰਦੇ ਤੁਹਾਡੀ ਕੰਪਲੇਂਟ ਲਿਖੀ ਨਹੀਂ ਗਈ ਸੀ।
ਅੱਛਾ ਜੀ।
ਫਿਰ ਅੱਜ ਦੁਬਾਰਾ ਲਿਖਵਾਈ ਗਈ ਆ। ਹਾਂਜੀ।
ਠੀਕ।
ਅੱਜ ਫਿਰ ਆਏ ਉਹ ਨਾਲ ਤੇ ਅੱਜ ਉਹਨਾਂ ਨੇ 5 ਵਜੇ ਦਾ ਇਹਨਾਂ ਨੇ ਵੀ ਟਾਈਮ ਦਿੱਤਾ।
ਤਾਂ ਹੁਣ ਸਾਰਿਆਂ ਦਾ ਕੀ ਕਹਿਣਾ ਵਾ ਪ੍ਰਸ਼ਾਸਨ ਤੋਂ?
ਵਾ ਪਹਿਲੇ ਤੂੰ ਪਰਮਿਸ਼ਨ ਦਿੱਤੀ ਹੋਈ ਤਦੀ ਕੰਪਨੀ ਵਾਲੇ ਲਾ ਕੇ ਗਏ। ਹੁਣ ਮਹੱਲੇ ਵਾਲਿਆਂ ਨੂੰ ਪੁੱਛਿਆ ਜਾਂ ਬਾਜ਼ਾਰ ਵਾਲਿਆਂ ਨੂੰ ਪੁੱਛਿਆ? ਬਾਜ਼ਾਰ ਵਾਲਿਆਂ ਨੂੰ ਕਹਿੰਦੇ ਤੁਹਾਨੂੰ ਕੋਈ ਤਕਲੀਫ ਹੈ? ਬਾਜ਼ਾਰ ਵਾਲੇ ਉਹਨਾਂ ਦੇ ਸਾਹਮਣੇ ਅਸੀਂ ਪੁੱਛਿਆ।
ਅਸੀਂ ਪੁੱਛਿਆ, ਉਹਨਾਂ ਕੋਈ ਜਵਾਬ ਨਹੀਂ ਦਿੱਤਾ।
ਅੱਛਾ ਜੀ।
ਅਸੀਂ ਪੁੱਛਿਆ, ਤੁਹਾਨੂੰ ਪਰਮਿਸ਼ਨ ਲਈ ਸੀ ਤੁਹਾਡੇ ਕੋਲੋਂ? ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ।
ਕਿਸੇ ਕੋਲ ਕੋਈ ਪਰਮਿਸ਼ਨ ਨਹੀਂ।
ਕਿਸੇ ਕੋਲ ਨਹੀਂ ਹੈਗੀ।
ਇਹਨਾਂ ਬਾਜ਼ਾਰ ਵਾਲਿਆਂ ਨੇ ਸਾਰਿਆਂ ਨੇ ਆਪਣੇ ਆਪਣੇ ਘਰੇ ਚਲ ਜਾਣਾ, ਕਿਉਂਕਿ ਸਾਡੇ ਇੱਥੇ ਘਰ ਵਸਦੇ, ਅਸੀਂ ਹੀ ਇੱਥੇ ਰਹਿਣਾ ਤੇ ਜੋ ਕਿ ਸਾਡੇ ਬੱਚਿਆਂ ਲਈ ਹਾਨੀਕਾਰਕ ਹੈ, ਪਲੀਜ਼ ਇਹਨਾਂ ਨੂੰ ਉਤਰਵਾਇਆ ਜਾਵੇ।
ਉਤਰਵਾਓ ਜ਼ਰੂਰ। ਜਿੱਦਾਂ ਵੀ ਆ ਉਤਾਰਨ, ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਬਸ।
ਠੀਕ।
ਸਰ, ਕੋਈ ਮਾਮਲਾ ਕੋਈ ਏਡਾ ਵੱਡਾ ਬਿਗ ਇਸ਼ੂ ਹੈ ਨਹੀਂ ਸੀ, ਜਿਹੜਾ ਮਹੱਲੇ ਵਾਲਿਆਂ ਨੇ ਬਿਗ ਇਸ਼ੂ ਬਣਾ ਲਿਆ।
ਓਕੇ।
ਮਹੱਲੇ ਦੇ ਵਿੱਚ ਇੱਕ ਟਾਵਰ ਲੱਗਾ ਹੋਇਆ ਆਲਰੇਡੀ ਪਹਿਲਾਂ ਹੀ, ਉਹਦੀ ਬੁਨਿਆਦ ਖਤਮ ਹੋ ਗਈ ਹੈ।
ਠੀਕ ਹੈ ਜੀ।
ਉਹਦੀ ਜਗ੍ਹਾ ਕੰਪਨੀ ਵਾਲਿਆਂ ਨੂੰ ਜੋ ਲੋਕੇਸ਼ਨ ਮਿਲੀ, ਉਹਨਾਂ ਨੇ ਨਾ ਉੱਪਰ ਛੱਤ ਤੇ ਮੇਰੀ ਤੇ ਇੱਕ ਦੋ ਛੋਟੇ ਜਿਹੇ ਬੂਸਟਰ ਲਾਤੇ ਆ। ਟਾਵਰ ਉਤਾਰ ਦੇਣਾ ਇੱਥੇ ਜਿਹੜਾ ਮਹੱਲੇ 'ਚ ਪਹਿਲਾਂ ਆਲਰੇਡੀ ਚੱਲ ਰਿਹਾ ਹੈਗਾ।
ਠੀਕ ਹੈ ਜੀ।
ਕਿਉਂਕਿ ਉਹ ਟਾਵਰ ਦੀ ਬੁਨਿਆਦ ਖਤਮ ਹੋ ਚੁੱਕੀ ਸੀ, ਉਹਨਾਂ ਨੂੰ ਲੋਕੇਸ਼ਨ ਚਾਹੀਦੀ ਸੀਗੀ ਤੇ ਜਿਹਦੇ ਵਾਸਤੇ ਉਹਨਾਂ ਨੇ ਮੇਰੀ ਦੁਕਾਨ ਦੀ ਛੱਤ ਉਹਨਾਂ ਨੇ ਚੂਜ਼ ਕੀਤੀ ਹੈਗੀ ਕੰਪਨੀ ਵਾਲਿਆਂ ਨੇ। ਤੇ ਕੰਪਨੀ ਵਾਲਿਆਂ ਨੇ ਸਾਰੇ ਲੀਗਲ ਡਾਕੂਮੈਂਟਸ ਮੈਨੂੰ ਦਿਖਾ ਕੇ ਤੇ ਇਸ ਚੀਜ਼ ਨੂੰ ਉੱਪਰ ਛੱਤ ਤੇ ਲਾਇਆ ਹੈਗਾ। ਹੁਣ ਵੀ ਮਹੱਲੇ ਵਾਲੇ ਥੋੜ੍ਹੀ ਦੇਰ ਪਹਿਲਾਂ ਮੇਰੇ ਕੋਲ ਆਏ ਸੀ, ਮੈਂ ਉਹਨਾਂ ਨੂੰ ਸਾਰੇ ਲੀਗਲ ਡਾਕੂਮੈਂਟਸ ਦਿਖਾਤੇ ਹੈਗੇ ਆ ਤੇ ਮੈਨੂੰ ਲੱਗਦਾ ਕਿ ਉਹ ਸੈਟੀਸਫਾਈਡ ਹੋ ਕੇ ਇੱਥੋਂ ਮੇਰੇ ਕੋਲ ਹੁਣ ਚਲੇ ਗਏ ਹੈਗੇ ਆ। ਤੇ ਇੱਕ ਆਪਣੇ ਪੁਲਿਸ ਸਟੇਸ਼ਨ ਸਿਟੀ ਫਗਵਾੜਾ ਤੋਂ ਵੀ ਮੇਰੇ ਕੋਲ ਆਏ ਸੀਗੇ ਆਪਣੇ ਗੁਲਸ਼ਨ ਜੀ, ਤੇ ਮੈਂ ਉਹਨਾਂ ਨੂੰ ਵੀ ਡਾਕੂਮੈਂਟਸ ਦਿਖਾਤੇ ਹੈਗੇ। ਅੱਜ ਸ਼ਾਮੀ ਉਹਨਾਂ ਨੇ ਮੈਨੂੰ 5 ਵਜੇ ਦਾ ਟਾਈਮ ਦਿੱਤਾ ਹੈ, ਡਾਕੂਮੈਂਟਸ ਮੈਂ ਉੱਥੇ ਜਾ ਕੇ ਉਹਨਾਂ ਨੂੰ ਦਿਖਾਣੇ ਹੈਗੇ ਆ। ਤੇ ਮੈਨੂੰ ਲੱਗਦਾ ਕਿ ਮੇਰੀ ਇਸ ਗੱਲਬਾਤ ਨਾਲ ਮਹੱਲੇ ਵਾਲੇ ਵੀ ਕਾਫੀ ਸੈਟੀਸਫਾਈਡ ਹੋ ਗਏ ਆ। ਤੇ ਹੁਣ ਸ਼ਾਮੀ ਮੈਂ ਆਪਣਾ ਕਿਸੇ ਵੀ ਡਿਪਾਰਟਮੈਂਟ ਤੋਂ ਕੋਈ ਵੀ ਮੈਨੂੰ ਨੋਟਿਸ ਆਏਗਾ, ਮੈਂ ਉੱਥੇ ਲੀਗਲ ਡਾਕੂਮੈਂਟਸ ਜਾ ਕੇ ਜ਼ਰੂਰ ਦਿਖਾਊਂਗਾ, ਕਿਉਂਕਿ ਮੈਂ ਵੀ ਇੱਥੇ ਸ਼ਹਿਰ ਵਾਸੀ ਹਾਂ, ਮੈਂ ਕੋਈ ਮਰਿਆਦਾ ਦਾ ਕੋਈ ਉਲੰਘਣ ਨਹੀਂ ਕਰਕੇ ਕੋਈ ਚੀਜ਼ ਲਗਾ ਰਿਹਾ ਹੈਗਾ। ਤੇ ਅੱਜ ਕੱਲ੍ਹ ਇੱਕ ਛੋਟੀ ਜਿਹੀ ਬੇਨਤੀ ਫੇਰ ਵੀ ਮੈਂ ਜ਼ਰੂਰ ਸਾਰਿਆਂ ਨੂੰ ਜ਼ਰੂਰ ਕਰੂੰਗਾ, ਤੁਸੀਂ ਵੀ ਮੇਰੀ ਰਿਕਾਰਡਿੰਗ ਤਾਂ ਲੈ ਹੀ ਰਹੇ ਹੋ, ਟਾਵਰਾਂ ਤੋਂ ਬਿਨਾਂ ਅੱਜ ਕੱਲ੍ਹ ਕੋਈ ਮੋਬਾਈਲ ਨਹੀਂ ਚੱਲਦਾ। ਤੇ ਵਰਲਡ ਆਰਗੇਨਾਈਜ਼ ਨੇ ਜਿਹੜੇ ਮੇਰੇ ਉੱਪਰ ਬੂਸਟਰ ਲਿਖੇ ਆ, ਉਹਦੀ ਸਿਰਫ ਰੇਂਜ ਹੈਗੀ 0.002।
ਓਕੇ।
ਇਹ ਤੁਸੀਂ ਕਿਤੇ ਸਰਚ ਕਰ ਲਓਗੇ ਤਾਂ ਤੁਸੀਂ ਸੋਚੋਗੇ 10 ਮੋਬਾਈਲਾਂ ਤੋਂ ਕੀ, ਇਹ ਸਿੰਗਲ ਇੱਕ ਮੋਬਾਈਲ ਤੋਂ ਵੀ ਘੱਟ ਇਹਦੀ ਰੇਂਜ ਆਉਂਦੀ ਹੈਗੀ ਆ। ਜਿਹੜਾ ਲੋਕਾਂ ਦੇ ਵਿੱਚ ਹਊਆ ਬਣਿਆ, ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਹਨੂੰ ਹਊਆ ਨਾ ਬਣਾਓ, ਐਡਾ ਵੱਡਾ ਕੋਈ ਇਸ਼ੂ ਨਹੀਂ ਹੈਗਾ।
ਠੀਕ ਹੈ।
Thank you sir.